ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਕੱਤਕ ਸੁਦੀ 2 1665 ਬਿਕਰਮੀ, ਇੰਗਲਿਸ਼ ਈਅਰ 1708, ਜੋ ਕਿ ਮੰਗਲਵਾਰ ਨਵੰਬਰ 1 ਨੂੰ ਹੈ। ਸੋ ਆਪ ਜੀ ਨੂੰ ਇਸ ਵੀਡੀਓ ਦੇ ਵਿੱਚ ਪੁਰਾਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜੋ ਹਨ, ਉਹਨਾਂ ਦੇ ਦਰਸ਼ਨ ਕਰਵਾਏ ਜਾਣਗੇ। ਜੋ ਸਰੂਪ ਆਪ ਜੀ ਦੇਖ ਰਹੇ ਹੋ, ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਤ ਹੈ। ਇਸ ਦੀ ਜਿਲਦ ਸੋਨੇ ਦੀ ਹੈ, 4 ਕਿਲੋ ਤਕਰੀਬਨ ਸੋਨਾ ਇਸ ਨੂੰ ਲੱਗਾ ਹੋਇਆ। ਇਸ ਵੀਡੀਓ ਦੇ ਵਿੱਚ ਪੁਰਾਤਨ ਸਰੂਪਾਂ ਦੇ ਦਰਸ਼ਨ ਕਰਾਉਣ ਦੇ ਨਾਲ ਨਾਲ ਆਪ ਜੀ ਨੂੰ ਜਾਣਕਾਰੀ ਵੀ ਦਿੱਤੀ ਜਾਏਗੀ। ਸੋ ਇਸ ਲਈ ਹਰ ਕਿਸੇ ਸਿੱਖ ਤੱਕ ਇਹ ਵੀਡੀਓ ਪਹੁੰਚਾਉਣ ਦਾ ਆਪ ਜੀ ਉਪਰਾਲਾ ਜ਼ਰੂਰ ਕਰੋ, ਹਰ ਕਿਸੇ ਸਿੱਖ ਦੇ ਨਾਲ ਜ਼ਰੂਰ ਸ਼ੇਅਰ ਕਰੋ। ਤੇ ਆਓ ਸਭ ਤੋਂ ਪਹਿਲਾਂ ਆਪ ਜੀ ਨੂੰ ਜੋ ਸਰੂਪ 1691 ਸੰਨ ਦੇ ਵਿੱਚ ਲਿਖਿਆ ਗਿਆ ਸੀ, ਉਸ ਦੇ ਦਰਸ਼ਨ ਕਰਵਾਈਏ। ਇਹ ਸਰੂਪ ਸੰਬਤ 1748 ਮਿਤੀ ਅਸਾੜ ਵਦੀ ਤਿਓਦਸੀ ਨੂੰ ਗ੍ਰੰਥ ਲਿਖਿਆ। ਭਾਵ ਜੇ ਇੰਗਲਿਸ਼ ਈਅਰ ਕੱਢਣਾ ਹੋਵੇ ਤੇ 1691, ਕਿਉਂਕਿ ਸੰਮਤ 57 ਸਾਲ ਅੱਗੇ ਚੱਲਦਾ ਆ। ਸੋ ਜਿਵੇਂ ਹੁਣ 2016 ਆ, ਪਰ ਸੰਮਤ 2073 ਚੱਲ ਰਿਹਾ। ਇਹ ਸਰੂਪ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਸੁਸ਼ੋਭਿਤ ਹੈ ਤੇ ਇਸ ਦੇ ਵਿੱਚ ਆਪ ਜੀ ਦੇਖੋਗੇ ਇੱਥੇ ਮਹੱਲਾ 10ਵਾਂ ਲਿਖਿਆ ਹੋਇਆ, ਜਿੱਥੇ ਆਉਂਦਾ ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤ ਉਪਾਏ। ਕਿਉਂਕਿ ਜਦੋਂ ਗੁਰੂ ਸਾਹਿਬ ਜੀ ਅਖੀਰਲੇ ਸਮੇਂ ਜੇਲ੍ਹ ਦੇ ਵਿੱਚ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰੀਖਿਆ ਲੈਣ ਦੇ ਲਈ ਇਹ ਦੋਹਰਾ ਲਿਖ ਕੇ ਭੇਜਿਆ ਸੀਗਾ, ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋਹੁ ਸਹਾਇ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਵਾਬ ਲਿਖ ਕੇ ਭੇਜਿਆ ਸੀ, ਭਾਵ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਕਰਕੇ ਲਿਖ ਕੇ ਭੇਜਿਆ ਸੀਗਾ ਵੀ ਕੀ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਸਿਰਫ ਆਪਣਾ ਪਿਤਾ ਹੀ ਸਮਝਦੇ ਆ ਕਿ ਉਸੇ ਗੁਰੂ ਨਾਨਕ ਦੀ ਜੋਤ ਸਮਝਦੇ ਆ? ਕਿਉਂਕਿ ਗੁਰਬਾਣੀ ਦੇ ਵਿੱਚ ਆਉਂਦਾ, ਜੋਤ ਊਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਸੋ ਸਰੀਰ ਬਦਲੇ ਸਨ, ਪਰ ਜੋਤ ਉਹੀ ਸੀ ਗੁਰੂ ਨਾਨਕ ਦੇਵ ਜੀ ਵਾਲੀ। ਤੇ ਗੁਰੂ ਗੋਬਿੰਦ ਸਿੰਘ ਜੀ ਇਸ ਪ੍ਰੀਖਿਆ ਦੇ ਵਿੱਚ ਖਰੇ ਉਤਰੇ। ਗੁਰੂ ਗੋਬਿੰਦ ਸਿੰਘ ਜੀ ਨੇ ਲਿਖ ਕੇ ਭੇਜਿਆ ਸੀਗਾ, ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੈ ਹਾਥ ਮੈਂ ਤੁਮ ਹੀ ਹੋਤ ਸਹਾਇ। ਭਾਵ ਆਪ ਜੀ ਹੀ ਗੁਰੂ ਨਾਨਕ ਦੇਵ ਜੀ ਦਾ ਰੂਪ ਹੋ, ਆਪ ਜੀ ਨੇ ਹੀ ਸਹਾਈ ਹੋਣਾ, ਆਪ ਜੀ ਨੇ ਹੀ ਹਿੰਦੂਆਂ ਦੀ ਰੱਖਿਆ ਕਰਨੀ ਆ। ਸੋ ਇਹ ਗੁਰੂ ਸਾਹਿਬ ਜੀ ਨੇ ਲਿਖ ਕੇ ਭੇਜਿਆ, ਇਸ ਕਰਕੇ ਇੱਥੇ ਕਈ ਪੁਰਾਤਨ ਸਰੂਪਾਂ ਦੇ ਵਿੱਚ ਮਹੱਲਾ 10ਵਾਂ ਵੀ ਲਿਖਿਆ ਹੋਇਆ। ਸੋ ਹਾਂਜੀ, ਬਿਲਕੁਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 8 ਗੁਰੂ ਸਾਹਿਬਾਂ ਦੀ ਬਾਣੀ ਆ, ਪਰ ਜ਼ਿਆਦਾਤਰ ਪ੍ਰਚਲਿਤ ਇਹੀ ਆ ਕਿ 6 ਗੁਰੂਆਂ ਦੀ ਬਾਣੀ ਆ। ਸੋ 10ਵੇਂ ਪਾਤਸ਼ਾਹ ਦਾ ਇਹ ਸ਼ਲੋਕ ਤੇ 6ਵੇਂ ਪਾਤਸ਼ਾਹ ਨੇ ਧੁਨਾਂ ਚੜ੍ਹਾਈਆਂ ਨੇ ਵਾਰਾਂ ਦੇ ਉੱਤੇ, ਜਿਵੇਂ ਆਪਾਂ ਆਸਾ ਦੀ ਵਾਰ ਦੇ ਵਿੱਚ ਪੜ੍ਹਦੇ ਹਾਂ, ਟੁੰਡੇ ਅਸਰਾਜੇ ਕੀ ਧੁਨੀ। ਛੇਵੇਂ ਪਾਤਸ਼ਾਹ ਨੇ ਢਾਡੀਆਂ ਨੂੰ ਸੁਣਨਾ ਸ਼ੁਰੂ ਕੀਤਾ, ਢਾਡੀ ਬਣਾਏ ਤੇ ਜਿਹੜੀ ਜਿਹੜੀ ਉਹਨਾਂ ਨੂੰ ਕੋਈ ਵਾਰ ਪਸੰਦ ਆਈ, ਉਹਦੇ ਨਾਂ ਤੇ ਜਿਹੜੀਆਂ ਵਾਰਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਧੁਨਾਂ ਚੜ੍ਹਾਈਆਂ ਨੇ। ਸੋ ਇਸ ਸ਼ਲੋਕ ਦੀ ਬਾਬਤ ਸੰਤ ਗਿਆਨੀ ਜਰਨੈਲ ਸਿੰਘ ਜੀ ਨੇ ਨੌਵੇਂ ਪਾਤਸ਼ਾਹ ਦੀ ਸ਼ਲੋਕਾਂ ਦੀ ਕਥਾ ਕਰਦਿਆਂ ਹੋਇਆਂ ਵੀ ਕਲੀਅਰ ਕੀਤਾ ਆ ਕਿ ਇਹ ਦਸਵੇਂ ਪਾਤਸ਼ਾਹ ਦਾ ਸ਼ਲੋਕ ਆ। ਆਓ ਆਪਾਂ ਪਹਿਲਾਂ ਉਹ ਸਰਵਣ ਕਰੀਏ, ਫਿਰ ਆਪ ਜੀ ਨੂੰ ਹੋਰ ਸਰੂਪਾਂ ਦੇ ਦਰਸ਼ਨ ਕਰਵਾਵਾਂਗੇ।
ਦੋਹਰਾ। ਬਲ ਛੁਟਕਿਓ ਬੰਧਨ ਪਰੇ।
ਇਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਪਰਖ ਕਰਨ ਵਾਸਤੇ ਦੋਹਰਾ ਉਚਾਰਿਆ ਸਤਿਗੁਰੂ ਜੀ ਨੇ। ਹਾਂਜੀ।
ਬਲ ਛੁਟਕਿਓ ਬੰਧਨ ਪਰੇ।
ਮਹਾਰਾਜ ਕਹਿਣ ਲੱਗੇ ਬਲ ਛੁੱਟ ਗਿਆ, ਬੰਧਨ ਪੈ ਗਏ ਹਨ।
ਕਛੂ ਨਾ ਹੋਤ ਉਪਾਇ।
ਫਿਰ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪ੍ਰਸਾਦ ਮਹਾਰਾਜ ਕਹਿ ਰਹੇ ਹਨ ਕਿ ਕੋਈ ਉਪਾਅ ਯਤਨ ਨਹੀਂ ਹੋ ਰਿਹਾ। ਲਾਲ ਜੀ।
ਕਹੋ ਨਾਨਕ ਅਬ ਓਟ ਹਰ।
ਸਤਿਗੁਰੂ ਨਾਨਕ ਦੇਵ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਕੋ ਹਰੀ ਦੀ ਓਟ ਹੈ।
ਗਜ ਜਿਉ ਹੋ ਸਹਾਇ।
ਜਿਵੇਂ ਗਜ ਐਰਾਪਤ ਹਾਥੀ ਦੀ ਸਹਾਇਤਾ ਕੀਤੀ ਸੀ ਹਰਿਆਣਾ ਖੇਤਰ ਦੇ ਉੱਪਰ ਤੰਦੂਏ ਨੇ ਪਕੜ ਲਿਆ ਸੀ, ਇਸ ਤਰ੍ਹਾਂ ਸਹਾਇਤਾ ਕਰੋ। ਇੱਥੋਂ ਤੱਕ ਬਾਣੀ ਉਚਾਰ ਕੇ ਅਨੰਦਪੁਰ ਸਾਹਿਬ ਨੂੰ ਪਹਿਲਾਂ ਭੇਜੀ ਸੀ। ਸੋ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਜਦੋਂ ਇੱਥੋਂ ਤੱਕ ਬਾਣੀ ਪੜ੍ਹੀ, ਗੁਰੂ ਗਰੀਬ ਨਵਾਜ਼ ਜੀ ਨੇ ਅੱਗੋਂ ਜੋ ਉੱਤਰ ਦਿੱਤਾ, ਪਹਿਲਾਂ ਉਹਦੇ ਇੱਕ ਵਾਰ ਅਰਥ ਸੁਣੋ।
ਬਲ ਹੋਆ ਬੰਧਨ ਛੁਟੇ।
ਸਤਿਗੁਰੂ ਜੀ ਨੇ ਕਿਹਾ ਜੀ ਬਲ ਹੋਆ ਬੰਧਨ ਛੁੱਟੇ, ਚੰਗੀ ਤਰ੍ਹਾਂ ਵਿਚਾਰ ਕੀਤੀ ਹੈ ਕਿ ਪਰਖ ਕਰ ਰਹੇ ਹਨ ਸਤਿਗੁਰੂ ਪਿਤਾ ਜੀ। ਮਹਾਰਾਜ ਕਹਿੰਦੇ ਬਲ ਹੋਆ, ਬਲ ਹੋ ਗਿਆ ਹੈ ਤੁਹਾਡੇ ਸੀਸ ਦੇਣ ਦੇ ਕਾਰਨ, ਆਪ ਜੀ ਦੀ ਕੁਰਬਾਨੀ ਦੇ ਕਾਰਨ ਇਹ ਸਿੱਖ ਕੌਮ ਦੇ ਵਿੱਚ ਹੀ, ਜੀਵਾਂ ਦੇ ਵਿੱਚ ਬਲ ਪੈ ਗਿਆ ਤੇ ਬੰਧਨ ਛੁੱਟ ਗਏ ਹਨ ਜਿਹੜੇ ਜਨੇਊ ਦੇ ਪਏ ਹੋਏ ਸੀ। ਹੁਣ ਤਾਂ ਭਾਵੇਂ ਟੋਪੀਆਂ ਵਾਲੇ ਮੰਨਦੇ ਹੀ ਨਹੀਂ ਨਾ, ਕਹਿੰਦੇ ਸਤਿਗੁਰੂ ਨੇ ਸੀਸ ਹੀ ਨਹੀਂ ਦਿੱਤਾ, ਪਰ ਇਹਨਾਂ ਨੂੰ ਚੇਤਾ ਕੰਨ ਤੇ ਵੱਜੀ ਤੋਂ ਆਉਂਦਾ ਹੈ। ਸਤਿਗੁਰੂ ਜੀ ਕਹਿੰਦੇ ਬੰਧਨ ਛੁੱਟ ਗਏ ਆਪ ਜੀ ਦੀ ਕੁਰਬਾਨੀ ਦਾ ਸਦਕਾ ਪਿਤਾ ਜੀ।
ਸਭ ਕਿਛ ਹੋਤ ਉਪਾਇ।
ਸਾਰਾ ਹੀ ਉਪਾਵ ਯਤਨ ਹੋ ਆਇਆ ਹੈ ਕੁਰਬਾਨੀ ਦੇ ਕਾਰਨ।
ਨਾਨਕ ਸਭ ਕਿਛ ਤੁਮਰੇ ਹਾਥ ਮੈਂ।
ਸਤਿਗੁਰੂ ਗੋਬਿੰਦ ਸਿੰਘ ਸਾਹਿਬ ਦਸਵੇਂ ਪਾਤਸ਼ਾਹ ਗੁਰੂ ਨਾਨਕ ਰੂਪ ਜੀ ਕਹਿੰਦੇ ਨੇ ਸਭ ਕੁਝ ਆਪ ਜੀ ਦੇ ਹੱਥ ਵਿੱਚ ਹੈ।
ਤੁਮ ਹੀ ਹੋਤ ਸਹਾਇ।
ਆਪ ਜੀ ਸਾਰਿਆਂ ਥਾਂ ਵਿੱਚ ਸਹਾਇਤਾ ਕਰਨ ਵਾਲੇ ਹੋ। ਪੁਰਾਤਨ ਬੀੜਾਂ ਵਿੱਚ ਮਹੱਲਾ ਦਸਵਾਂ ਜਾਂ ਪਾਤਸ਼ਾਹੀ ਦਸਵੀਂ ਕਈਆਂ ਬੀੜਾਂ ਵਿੱਚ ਆਉਂਦਾ ਹੈ, ਪਰ ਜੋ ਹੁਣ ਪ੍ਰਚਲਿਤ ਬੀੜਾਂ ਉਹਨਾਂ ਵਿੱਚ ਨਹੀਂ, ਪਰ ਇਹ ਦੋਹਰਾ ਦਸਵੇਂ ਪਾਤਸ਼ਾਹ ਦਾ ਜਾਣਨਾ ਹੈ।
ਤੁਮ ਹੀ ਹੋਤ ਸਹਾਇ।
ਆਪ ਹੀ ਸਹਾਇਤਾ ਕਰਨ ਵਾਲੇ ਹੋ ਸਾਰਿਆਂ ਦੀ।
ਸੋ ਆਪ ਜੀ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਦੀ ਰਸਨਾ ਪਾਸੋਂ ਵੀ ਸਰਵਣ ਕਰ ਲਿਆ ਕਿ ਕਈ ਪੁਰਾਤਨ ਸਰੂਪਾਂ ਦੇ ਵਿੱਚ ਮਹੱਲਾ ਦਸਵਾਂ ਲਿਖਿਆ ਹੋਇਆ ਤੇ ਆਪ ਜੀ ਸਾਹਮਣੇ ਦਰਸ਼ਨ ਵੀ ਕਰ ਰਹੇ ਹੋ। ਸੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ 8 ਗੁਰੂ ਸਾਹਿਬਾਂ ਦੀ ਗੁਰਬਾਣੀ ਹੈ ਤੇ ਬਹੁਤੇ ਜਿਹੜੇ ਪ੍ਰਚਾਰਕ ਹਨ ਉਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਸੋ ਇਸੇ ਕਰਕੇ ਉਹ ਜ਼ਿਆਦਾਤਰ ਪ੍ਰਚਾਰ ਕਰਦੇ ਹਨ ਕਿ 6 ਗੁਰੂਆਂ ਦੀ ਹੀ ਬਾਣੀਆਂ ਤੇ ਜ਼ਿਆਦਾਤਰ ਇਹੀ ਪ੍ਰਚਲਿਤ ਹੋਇਆ ਹੋਇਆ। ਸੋ ਆਪਣੇ ਆਪ ਨੂੰ ਐਜੂਕੇਟ ਕਰੋ ਤੇ ਦੂਸਰਿਆਂ ਨੂੰ ਵੀ ਇਹ ਸਭ ਕੁਝ ਦੱਸੋ ਤੇ ਵੀਡੀਓ ਵਿਖਾਓ। ਸੋ ਅੱਗੇ ਆਪ ਜੀ ਦਰਸ਼ਨ ਕਰੋਗੇ ਕਿ ਇਸ ਸਰੂਪ ਦੇ ਵਿੱਚ ਵੀ ਰਾਗਮਾਲਾ ਸੁਭਾਇਮਾਨ ਹੈ। ਆਪ ਜੀ ਦੇਖ ਰਹੇ ਹੋ ਰਾਗਮਾਲਾ ਰਾਗ ਏਕ ਸੰਗ ਪੰਚ ਬਰੰਗਨ ਸੰਗ ਅਲਾਪੈ ਆਠੋ ਨੰਦਨ। ਸੋ ਪਹਿਲਾਂ ਆਪ ਜੀ ਨੂੰ ਇੱਕ ਪੁਰਾਤਨ ਸਰੂਪ ਦੇ ਹੋਰ ਦਰਸ਼ਨ ਕਰਾਵਾਂ, ਫਿਰ ਆਪਾਂ ਇਸ ਰਾਗਮਾਲਾ ਬਾਰੇ ਵੀ ਨਿਰਣਾ ਕਰਾਂਗੇ, ਆਪ ਜੀ ਨੂੰ ਦੱਸਾਂਗੇ ਕਿਹਨੇ ਲਿਖੀ ਸੀ ਤੇ ਕਿਉਂ ਲਿਖੀ ਸੀਗੀ।
ਸੋ ਇਹ ਜੋ ਸਰੂਪ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਸੁਸ਼ੋਭਿਤ ਹੈ। ਪਿਆਰੇ ਭਾਈ ਦਇਆ ਸਿੰਘ ਜੀ ਦਾ ਲਿਖਿਆ ਹੋਇਆ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸਿਰ ਦਿੱਤਾ ਸੀਗਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸਿਰ ਦੀ ਮੰਗ ਕੀਤੀ, ਸਭ ਤੋਂ ਪਹਿਲਾਂ ਪਿਆਰੇ ਭਾਈ ਦਇਆ ਸਿੰਘ ਜੀ ਸਿਰ ਦੇਣ ਵਾਸਤੇ ਉੱਠੇ ਸਨ। ਉਹਨਾਂ ਦਾ ਇਹ ਹੱਥ ਲਿਖਤ ਸਰੂਪ ਹੈ। ਸੋ ਇੱਥੇ ਆਪ ਜੀ ਇਸ ਸਰੂਪ ਦੇ ਆਰੰਭ ਤੋਂ ਦਰਸ਼ਨ ਕਰ ਰਹੇ ਹੋ। ਜਪਜੀ ਸਾਹਿਬ ਲਿਖਿਆ ਹੋਇਆ ਤੇ ਜਿੰਨੇ ਵੀ ਪੁਰਾਤਨ ਸਰੂਪ ਸਨ ਉਹ ਸਾਰੇ ਲੜੀਵਾਰ ਅੱਖਰ ਹੁੰਦੇ ਸਨ ਜਿਹੜੇ ਹੱਥ ਲਿਖਤ ਸਨ। ਅੱਜ ਕੱਲ੍ਹ ਜਿਹੜੇ ਸਰੂਪ ਛਪਦੇ ਆ ਉਹਨਾਂ ਦੇ ਉੱਤੇ ਵੱਖੋ ਵੱਖਰੇ ਅੱਖਰ ਲਿਖੇ ਹੁੰਦੇ ਆ। ਸੋ ਇਸੇ ਵਾਸਤੇ ਸੰਥਿਆ ਲੈਣੀ ਜ਼ਰੂਰੀ ਸੀਗੀ, ਕਿਉਂਕਿ ਇੱਕ ਤੇ ਗੁਰਬਾਣੀ ਦਾ ਸ਼ੁੱਧ ਉਚਾਰਨ ਆਉਣਾ ਚਾਹੀਦਾ ਤੇ ਜਿਹੜੇ ਲੜੀਵਾਰ ਸਰੂਪ ਹਨ ਜਿਹਨੇ ਸੰਥਿਆ ਨਾ ਲਈ ਹੋਵੇ ਉਹਦੇ ਲਈ ਪੜ੍ਹਨਾ ਬਹੁਤ ਮੁਸ਼ਕਲ ਹੁੰਦਾ। ਸੋ ਅੱਗੇ ਆਪ ਜੀ ਆ ਦਰਸ਼ਨ ਕਰ ਰਹੇ ਹੋ, ਇਸ ਸਰੂਪ ਦੇ ਵਿੱਚ ਵੀ ਰਾਗਮਾਲਾ ਸੁਭਾਇਮਾਨ ਹੈ। ਤੇ ਆਓ ਆਪਾਂ ਹੁਣ ਸੰਤ ਗਿਆਨੀ ਜਰਨੈਲ ਸਿੰਘ ਜੀ ਪਾਸੋਂ ਜਾਣੀਏ ਕਿ ਰਾਗਮਾਲਾ ਕਿਹਨੇ ਤੇ ਕਿਉਂ ਲਿਖੀ ਸੀਗੀ। ਤੇ ਉਹ ਇਸ ਤੋਂ ਬਾਅਦ ਆਪ ਜੀ ਨੂੰ ਜੋ ਬਾਬਾ ਦੀਪ ਸਿੰਘ ਜੀ ਦੇ ਹੱਥ ਲਿਖਤ ਸਰੂਪ ਹਨ ਉਹਨਾਂ ਦੇ ਵੀ ਦਰਸ਼ਨ ਕਰਵਾਏ ਜਾਣਗੇ, ਜਿਹਦੀ ਜਿਲਦ ਸੋਨੇ ਦੀ ਹੈ, 4 ਕਿਲੋ ਸੋਨਾ ਲੱਗਾ ਹੋਇਆ।
ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ ਰਾਗ ਏਕ ਸੰਗ ਪੰਚ ਬਰੰਗਨ।
ਇੱਕ ਜੋ ਅਦਵੈਤ ਰੂਪ ਪਰਮੇਸ਼ਰ ਓੰਕਾਰ ਚਾਰਨੀ ਸੇ ਰੱਖਿਆ ਕਰਨ ਵਾਲਾ ਸਤਿ ਕਾਲ ਮਾਧ ਰੂਪ ਗੁਰਚੇਤਨ ਸਰੂਪ ਪ੍ਰਸਾਦ ਆਨੰਦ ਸਰੂਪ ਹੈ। ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਤਮਾ ਰਾਗ ਮਾਲਾ, ਸੋ ਰਾਗਾਂ ਦੀ ਮਾਲਾ ਸਤਿਗੁਰੂ ਜੀ ਉਚਾਰ ਰਹੇ ਹਨ। ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਗੁਰਬਾਣੀ ਲਿਖਵਾ ਰਹੇ ਸਨ ਤੇ ਨਾਰਦ ਮੁਨੀ ਇੱਕ ਵੇਰਾ ਰਾਗਾਂ ਦੇ ਦੇਸ਼ ਵਿੱਚ ਚਲਿਆ ਗਿਆ। ਕਿਸੇ ਲੱਤ ਟੁੱਟੀ ਹੈ, ਕਿਸੇ ਦੀ ਬਾਂਹ ਟੁੱਟੀ ਹੈ। ਉਹਨਾਂ ਲੰਗੇ ਟੁੰਡੇ ਹੋਇਆਂ ਨੂੰ ਦੇਖਿਆ, ਪੁੱਛਿਆ ਤੁਹਾਨੂੰ ਕੀ ਹੋ ਗਿਆ? ਕਹਿਣ ਲੱਗੇ ਮੁਨੀ ਜੀ, ਜਿਹੜੇ ਕਲਯੁਗ ਦੇ ਰਾਗੀ ਹਨ, ਨਾ ਤਾਂ ਸਮੇਂ ਦਾ ਪਤਾ ਤੇ ਨਾ ਰਾਗ ਦਾ ਪਤਾ, ਜਦੋਂ ਜੀ ਕਰਦਾ ਗਾਇਨ ਕਰਨ ਲੱਗ ਪੈਂਦੇ ਹਨ, ਉਸ ਟਾਈਮ ਤੇ ਸਾਨੂੰ ਦੌੜ ਕੇ ਜਾਣਾ ਪੈਂਦਾ ਹੈ। ਸੋ ਇਸ ਤਰੀਕੇ ਨਾਲ ਸਾਨੂੰ ਔਖਿਆਈ ਹੈ, ਸੋ ਸਾਡੇ ਤੇ ਕਿਰਪਾ ਕਰੋ। ਨਾਰਦ ਮੁਨੀ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਦੇ ਪੰਜਵੇਂ ਸਰੂਪ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਇਸ ਵੇਲੇ ਗੁਰਤਾ ਗੱਦੀ ਦੇ ਮਾਲਕ ਹੋ ਕੇ ਗੁਰਬਾਣੀ ਰਚ ਰਹੇ ਹਨ। ਇਸ ਵੇਲੇ ਸੰਪੂਰਨਤਾ ਹੋਣ ਵਾਲੀ ਹੈ। ਜੇ ਤੁਸੀਂ ਦੌੜ ਕੇ ਉੱਥੇ ਚਲੇ ਜਾਓ ਤੇ ਗੁਰੂ ਸਾਹਿਬ ਤੁਹਾਡੇ ਤੇ ਕਿਰਪਾ ਕਰਕੇ ਤੁਹਾਨੂੰ ਤੰਦਰੁਸਤੀ ਬਖਸ਼ ਸਕਦੇ ਹੈ। ਸਾਰੇ ਰਾਗ ਰਾਗਣੀਆਂ ਸੋ ਪੁੱਤਰਾਂ ਸਮੇਤ ਇਹ ਸਤਿਗੁਰਾਂ ਦੇ ਪਾਸ ਆਏ, ਬੇਨਤੀ ਕੀਤੀ। ਮਹਾਰਾਜ ਕਹਿਣ ਲੱਗੇ ਭਾਈ ਜੇ ਪਹਿਲਾਂ ਆ ਜਾਂਦੇ ਤਾਂ ਠੀਕ ਸੀ, ਹੁਣ ਤਾਂ ਅਸੀਂ ਮੋਹਰ ਲਾ ਦਿੱਤੀ ਹੈ। ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਆਪ ਸਾਰਿਆਂ ਨੂੰ ਬਖਸ਼ਣਹਾਰ ਹੋ, ਅੱਗੇ ਵੀ ਤੁਸੀਂ ਬਖਸ਼ਣਾ ਸੀ, ਹੁਣ ਵੀ ਤੁਸੀਂ ਬਖਸ਼ਣਾ ਹੈ। ਕਿਰਪਾ ਕਰਕੇ ਸਾਨੂੰ ਨਿਹਾਲ ਕਰੋ, ਸਾਡਾ ਦੁੱਖ ਮੇਟੋ, ਹੋਰ ਅਸੀਂ ਕਿੱਥੋਂ ਦੁੱਖ ਮਿਟਾਵਾਂਗੇ। ਗੁਰੂ ਗਰੀਬ ਨਵਾਜ਼ ਜੀ ਨੇ ਇਹਨਾਂ ਦੀ ਘਗਿਆ ਕੇ ਕੀਤੀ ਹੋਈ ਬੇਨਤੀ ਸੁਣ ਕੇ ਮਿਹਰਬਾਨੀ ਵਿੱਚ ਆਏ, ਦਿਆਲਤਾ ਵਿੱਚ ਆਏ। ਭਾਈ ਗੁਰਦਾਸ ਜੀ ਨੂੰ ਹੁਕਮ ਕੀਤਾ ਕਿ ਭਾਈ ਗੁਰਦਾਸ ਸਾਹਿਬਾਨ ਸੋ ਇਹ ਰਾਗ ਜਿੰਨੇ ਹੈ, ਜਿੰਨੀਆਂ ਜਿੰਨੀਆਂ ਇਹਨਾਂ ਦੇ ਘਰਾਂ ਵਾਲੀਆਂ, ਜਿੰਨੇ ਜਿੰਨੇ ਇਹਨਾਂ ਦੇ ਪੁੱਤਰ ਹੈ, ਨੰਬਰਵਾਰ ਇਹਨਾਂ ਸਾਰਿਆਂ ਦਾ ਨਾਮ ਲਿਖ ਦਿਓ ਤੇ ਨਾਲ ਹੁਕਮ ਕਰ ਦਿੱਤਾ ਕਿ ਭਾਈ ਜਿਹੜਾ ਗੁਰਸਿੱਖ ਇਹ ਰਾਗਮਾਲਾ ਦਾ ਭੋਗ ਨਾਲ ਪਾ ਦੇਗਾ, ਉਹਦੀਆਂ ਸਾਰੀਆਂ ਕਾਮਨਾ ਪੂਰੀਆਂ ਹੋਣਗੀਆਂ। ਇਹਦੇ ਅਰਥਾਂ ਵਿੱਚ ਬੇਨਤੀ ਕਰਾਂਗਾ ਨਾਲ ਨਾਲ, ਉਹਦੀਆਂ ਕਾਮਨਾ ਸਾਰੀਆਂ ਪੂਰੀਆਂ ਹੋਣਗੀਆਂ ਤੇ ਜਿਹੜਾ ਭਾਈ ਇਹ ਤੋਂ ਬਗੈਰ ਪਾਠ ਦਾ ਭੋਗ ਪਾ ਦੇਗਾ, ਅਧੂਰਾ ਰਹੇਗਾ। ਰਾਗ ਮਾਲ ਪੜ ਹੋਵਤ ਪੂਰਾ, ਰਾਗ ਮਾਲ ਬਿਨ ਪਾਠ ਅਧੂਰਾ। ਭੋਗ ਪਾਏ ਰਾਗਮਾਲਾ ਪੜ, ਪਹਿਲੀਆਂ ਪੰਕਤੀਆਂ ਗੁਰਬਿਲਾਸ ਵਿੱਚ, ਭੋਗ ਪਾਏ ਰਾਗਮਾਲਾ ਪੜ, ਫਿਰ ਮੈਂ ਪਾਪ ਜਾਏ ਸਭ ਛਾੜ। ਰਾਗ ਮਾਲ ਬਿਨ ਪਾਠ ਅਧੂਰਾ, ਰਾਗ ਮਾਲ ਪੜ ਹੋਵਤ ਪੂਰਾ। ਇਹ ਬਚਨ ਕਹੇ ਹਨ। ਸੋ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਰਾਗਾਂ ਦੀ ਬੇਨਤੀ ਸੁਣ ਕੇ ਭਾਈ ਗੁਰਦਾਸ ਜੀ ਤੇ ਬਖਸ਼ਿਸ਼ ਕਰਕੇ ਇਹ ਪਵਿੱਤਰ ਰਾਗਮਾਲਾ ਦੀ ਬਾਣੀ ਉਚਾਰਨ ਕੀਤੀ ਹੈ। ਸੋ ਸਮਾਪਤੀ ਦੇ ਵਿੱਚ ਜਿਹੜਾ ਸਾਰਾ ਪ੍ਰਕਰਨ ਹੈ, ਉਹ ਜਿੱਥੇ ਸੱਸਾ ਅੱਖਰ ਅੱਗੇ ਜਾ ਕੇ ਆਵੇ ਤੇ ਨਾਲ ਇੱਕ ਅੰਗ ਆਉਣਾ, ਉੱਥੇ ਬੇਨਤੀ ਕਰਾਂਗੇ, ਸੁਣੋ। ਇਸ ਵਾਸਤੇ ਸੱਸੇ ਅੱਖਰ ਤੋਂ ਬਾਣੀ ਆਰੰਭ ਸਿੱਧ ਕਰਦੀ ਹੈ ਪ੍ਰਕਰਨ ਮੁਤਾਬਕ ਤੇ ਲਿਖਤਾਂ ਮੁਤਾਬਕ। ਸੱਸੇ ਤੋਂ ਆਰੰਭ ਕਰਕੇ ਸੱਸੇ ਤੇ ਸਮਾਪਤੀ ਹੈ। ਏਕੇ ਤੋਂ ਆਰੰਭ ਕਰਕੇ ਤੇ ਸਮਾਪਤੀ ਤੇ ਜਾ ਕੇ ਏਕਾ ਲਾਇਆ, ਉਪ ਕਰਮ ਤੇ ਉਪ ਸਹਾਰ, ਇਹ ਦੋਵੇਂ ਪ੍ਰਕਰਨ ਆਰੰਭ ਕਰਕੇ ਚੋਜੀ ਪ੍ਰੀਤਮ ਸੱਚੇ ਪਾਤਸ਼ਾਹ ਜੀ ਨੇ ਇਹ ਰਾਗਮਾਲਾ ਸੰਪੂਰਨ ਕੀਤੀ ਹੈ। ਇਸ ਵਾਸਤੇ ਗੁਰਬਾਣੀ ਤੇ ਕਦੇ ਸ਼ੱਕ ਨਹੀਂ ਕਰਨੀਗੀ ਤੇ ਹੋਰ ਵੀ ਕਿਸੇ ਦੀ ਲਿਖਤ ਹੈ। ਬਾਕੀ ਭਾਈ ਜੋਧ ਸਿੰਘ ਜੀ ਹੁਣ ਤੱਕ ਚੜ੍ਹਾਈ ਕਰ ਗਏ ਹੈ। ਆ ਚੀਫ ਖਾਲਸਾ ਦੀਵਾਨ ਵਾਲੇ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਜਿਸ ਵੇਲੇ ਕਰਤਾਰਪੁਰ ਸਾਹਿਬ ਇੱਕ ਵੇਲਾ ਗਏ ਸੀ, ਦਰਸ਼ਨ ਕਰ ਰਹੇ ਸੀ, ਇਹ ਭਾਈ ਸਾਹਿਬ ਵੀ ਉੱਥੇ ਗਏ ਸੀ। ਲਿਖਤ ਵੇਖ ਕੇ ਇਹਨਾਂ ਨੂੰ ਮੰਨਣਾ ਪਿਆ ਸੀ। ਸੋ ਗੁਰੂ ਕੇ ਪਿਆਰਿਓ, ਉਦੋਂ ਪਿੱਛੋਂ ਜਿਹੜੇ ਅੱਖਰਾਂ ਦੀ ਪਰਖ ਕਰਨ ਵਾਲੇ ਆ ਆਪਣਾ ਸਾਇੰਸ ਦੇ ਮੁਤਾਬਕ, ਉਹਨਾਂ ਲੋਕਾਂ ਨੂੰ ਲਿਜਾ ਕੇ ਵੀ ਅੱਖਰ ਵਿਖਾਏ ਗਏ। ਉਹਨਾਂ ਨੇ ਸਿੱਧ ਕੀਤਾ ਵੀ ਇੱਕੋ ਸਿਆਹੀ, ਇੱਕੋ ਕਲਮ ਤੇ ਇੱਕੋ ਲਿਖਾਰੀ ਲਿਖਤ ਹੈ, ਇਹਦੇ ਵਿੱਚ ਕੋਈ ਫਰਕ ਨਹੀਂ।
ਸੋ ਆਪ ਜੀ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਪਾਸੋਂ ਸਰਵਣ ਕਰ ਲਿਆ ਹੈ ਕਿ ਰਾਗਮਾਲਾ ਗੁਰੂ ਅਰਜਨ ਦੇਵ ਜੀ ਨੇ ਲਿਖਵਾਈ ਸੀ ਤੇ ਭਾਈ ਗੁਰਦਾਸ ਜੀ ਨੇ ਲਿਖੀ ਸੀ, ਤੇ ਜਿਹੜਾ ਕਰਤਾਰਪੁਰ ਸਾਹਿਬ ਵਾਲਾ ਸਰੂਪ ਆ ਜਿਹੜਾ ਗੁਰੂ ਅਰਜਨ ਦੇਵ ਜੀ ਨੇ ਲਿਖਾਇਆ ਸੀ, ਉਹਦੇ ਵਿੱਚ ਵੀ ਰਾਗਮਾਲਾ ਹੈ ਤੇ ਉਸ ਦੀ ਸ਼ਾਹੀ ਲਿਖਾਈ ਤੇ ਪੱਤਰਾ ਵੀ ਟੈਸਟ ਕੀਤਾ ਗਿਆ ਸੀ ਵੀ ਕਿਤੇ ਸ਼ਾਹੀ ਤਾਂ ਨਹੀਂ ਵੱਖਰੀ, ਲਿਖਾਈ ਤਾਂ ਨਹੀਂ ਵੱਖਰੀ ਤੇ ਜਾਂ ਕਾਗਜ਼ ਤਾਂ ਨਹੀਂ ਵੱਖਰਾ। ਸੋ ਸਭ ਕੁਝ ਸਾਰੇ ਨਿਰਣੇ ਪਹਿਲਾਂ ਦੇ ਵੀ ਹੋਏ ਹੋਏ ਨੇ ਤੇ ਆਪ ਜੀ ਆ ਸਾਹਮਣੇ ਦਰਸ਼ਨ ਵੀ ਕਰ ਰਹੇ ਹੋ, ਉਹੀ ਲਿਖਾਈ ਆ, ਉੱਦਾਂ ਦਾ ਹੀ ਪੇਪਰ ਆ, ਉੱਦਾਂ ਦੀ ਹੋਈ ਸ਼ਾਹੀ ਆ। ਸੋ ਸਾਨੂੰ ਕਦੀ ਵੀ ਗੁਰਬਾਣੀ ਤੇ ਸ਼ੰਕਾ ਨਹੀਂ ਕਰਨਾ ਚਾਹੀਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਮਨਾਉਂਦਿਆਂ ਪੂਰਨ ਤੌਰ ਤੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋਣਾ ਚਾਹੀਦਾ ਤੇ ਅੱਖਰ ਅੱਖਰ ਤੇ ਸਾਨੂੰ ਭਰੋਸਾ ਕਰਨਾ ਚਾਹੀਦਾ, ਗੁਰੂ ਕੀ ਬਾਣੀ ਹੈ। ਹੁਣ ਇਹ ਜੋ ਸਰੂਪ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸੁਭਾਇਮਾਨ ਹੈ, ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਤ ਹੈ। ਇਸ ਦੇ ਵਿੱਚ ਆਪ ਜੀ ਦੇਖੋਗੇ ਕਿ ਸਿਰਫ ਸੱਜੇ ਹੱਥ ਹੀ ਅੰਗ ਲਿਖੇ ਹੋਏ ਹਨ, ਜਿਹੜੀ ਅੰਗਾਂ ਦੀ ਗਿਣਤੀ ਹੈ 1 2 3 4 ਇੱਦਾਂ ਇਹ 333 ਅੰਗ ਦੇ ਆਪ ਜੀ ਦਰਸ਼ਨ ਕਰ ਰਹੇ ਹੋ।
ਤੇ ਪੁਰਾਤਨ ਜਿਹੜੇ ਬਹੁਤੇ ਸਰੂਪ ਆ, ਉਹਨਾਂ ਦੇ ਸਿਰਫ ਸੱਜੇ ਹੱਥ ਹੀ ਅੰਗ ਲਿਖਿਆ ਹੁੰਦਾ ਸੀਗਾ, ਜਿਵੇਂ ਉਹਦੇ ਪਿਛਲੇ ਪਾਸੇ ਅੰਗ ਨਹੀਂ ਸੀ ਲਿਖਿਆ ਹੁੰਦਾ। ਸੋ ਜਿਹੜੇ 1430 ਅੰਗ ਅੱਜ ਕੱਲ੍ਹ ਕਿਹਾ ਜਾਂਦਾ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ 1430 ਅੰਗ ਹਨ, ਇਹ ਜਦੋਂ ਦੀ ਪ੍ਰਿੰਟਿੰਗ ਹੋਣੀ ਸ਼ੁਰੂ ਹੋਈ ਆ ਉਦੋਂ ਦੇ ਫਿਕਸ ਹੋਏ ਆ, ਨਹੀਂ ਤੇ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਕਿਸੇ ਥਾਵਾਂ 'ਤੇ ਜਿਹੜਾ ਪੇਪਰ ਵਰਤਿਆ ਜਾਂਦਾ ਸੀਗਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤਿਆਰ ਕਰਨ ਲਈ, ਕਿਤੇ ਵੱਡਾ ਆ, ਕਿਸੇ ਦੀ ਲਿਖਾਈ ਥੋੜ੍ਹੀ ਮੋਟੇ ਅੱਖਰਾਂ 'ਚ ਆ, ਕਿਸੇ ਦੀ ਥੋੜ੍ਹੀ ਬਰੀਕ ਆ। ਸੋ ਇਸ ਤਰ੍ਹਾਂ ਅੰਗਾਂ ਦੀ ਪਾਬੰਦੀ ਨਹੀਂ ਸੀ ਹੁੰਦੀ ਵੀ ਇੰਨੇ ਅੰਗਾਂ ਦੇ ਵਿੱਚ ਹੀ ਬਾਣੀ ਪੂਰੀ ਹੋਣੀ ਚਾਹੀਦੀ ਆ, ਅਤੇ ਸਿਰਫ ਸੱਜੇ ਹੱਥ ਹੀ ਹੁੰਦਾ ਸੀਗਾ। ਜਿਵੇਂ ਅੱਜ ਕੱਲ੍ਹ ਵੀ ਜਿਹੜੇ ਪਾਠੀ ਆ, ਉਹ ਜੇ ਕਹਿਣਾ ਹੋਵੇ ਜੀ ਮੈਂ 60 ਅੰਗ ਪਾਠ ਕਰ ਆਇਆ, ਅਤੇ ਦੂਜਾ ਵਰਡ ਵਰਤਿਆ ਜਾਂਦਾ ਜੀ ਮੈਂ 30 ਪੱਤਰੇ ਪਾਠ ਕਰ ਆਇਆ, ਮਤਲਬ ਉਹਦਾ ਇਹੀ ਹੁੰਦਾ 30 ਪੱਤਰਿਆਂ ਦਾ ਮਤਲਬ ਆ 60 ਅੰਗ। ਪੱਤਰਾ ਕਹਿੰਦੇ ਇੱਕ ਅੰਗ ਨੂੰ, ਅਗਲਾ ਹਿੱਸਾ ਅਤੇ ਪਿਛਲਾ ਹਿੱਸਾ। ਸੋ ਬਾਹਲੀ ਜਿਹੜੀ ਗਿਣਤੀ ਆ, ਇਹ ਸੱਜੇ ਹੱਥ ਹੀ ਹੁੰਦੀ ਸੀਗੀ ਲਿਖੀ ਹੋਈ। ਸੋ ਇਸ ਸਰੂਪ ਦੇ ਟੋਟਲ 707 ਪੱਤਰੇ ਨੇ, ਅਤੇ ਜੇ ਅੱਜ ਕੱਲ੍ਹ ਦੇ ਹਿਸਾਬ ਨਾਲ ਗਿਣਨਾ ਹੋਵੇ, ਸੱਜੇ ਹੱਥ ਵੀ ਅੰਗ ਲਿਖਿਆ ਹੁੰਦਾ, ਖੱਬੇ ਹੱਥ ਵੀ, ਅਤੇ ਆਪਾਂ ਕਹਿ ਸਕਦੇ ਹਾਂ ਟੋਟਲ 1414 ਅੰਗ ਨੇ। ਸੋ ਇਹ ਹੁਣ ਆਪ ਜੀ ਆਰੰਭ ਤੋਂ ਦਰਸ਼ਨ ਕਰ ਰਹੇ ਹੋ, ਆਪ ਜੀ ਵੇਖ ਸਕਦੇ ਹੋ ਕਿ ਜਪਜੀ ਸਾਹਿਬ ਲਿਖਿਆ ਹੋਇਆ। ਇੱਥੇ ਆਪ ਜੀ ਦਰਸ਼ਨ ਕਰ ਰਹੇ ਹੋ ਕਿ ਨੌਵੇਂ ਪਾਤਸ਼ਾਹ ਦੀ ਬਾਣੀ ਜੋ ਹੈ, ਨੌਵੇਂ ਪਾਤਸ਼ਾਹ ਦੇ ਸ਼ਲੋਕ ਜੋ ਭੋਗਾਂ ਦੇ ਸਮੇਂ ਆਉਂਦੇ ਹਨ, ਉਹ ਇੱਥੋਂ ਦੀ ਆਰੰਭ ਹੋ ਰਹੇ ਹਨ। ਸੋ ਅੱਗੇ ਆਪ ਜੀ ਦਰਸ਼ਨ ਕਰ ਰਹੇ ਹੋ ਜਿੱਥੇ ਨੌਵੇਂ ਪਾਤਸ਼ਾਹ ਦੇ ਸ਼ਲੋਕ ਤੇ ਮੁੰਦਾਵਣੀ ਤੇ ਸ਼ਲੋਕ ਮਹੱਲਾ ਪੰਜਵਾਂ ਸਮਾਪਤ ਹੁੰਦਾ, ਉਸ ਤੋਂ ਅੱਗੇ ਰਾਗਮਾਲਾ ਲਿਖੀ ਹੋਈ ਹੈ। ਤੇ ਗੁਰੂ ਸਾਹਿਬਾਂ ਨੇ ਸਾਨੂੰ ਪੂਰਨ ਗਿਆਨ ਦਿੱਤਾ। ਜਿੱਥੇ ਸਾਰੀ ਗੁਰਬਾਣੀ ਰਾਗਾਂ ਦੇ ਵਿੱਚ ਰਚੀ ਹੈ, ਉੱਥੇ ਸਾਨੂੰ ਰਾਗਾਂ ਬਾਰੇ ਗਿਆਨ ਵੀ ਦਿੱਤਾ ਹੈ, ਰਾਗ ਕੌਣ ਨੇ ਤੇ ਤਰਤੀਬਵਾਰ ਇਹਨਾਂ ਦਾ ਸਾਰਾ ਕੁਝ ਲਿਖਿਆ ਹੋਇਆ, ਰਾਗਮਾਲਾ ਉਚਾਰੀ ਹੋਈ ਹੈ। ਕਿਉਂਕਿ ਅਗਰ ਗੁਰੂ ਸਾਹਿਬ ਜੀ ਕੇਵਲ ਰਾਗਾਂ ਦੇ ਵਿੱਚ ਹੀ ਬਾਣੀ ਲਿਖ ਦਿੰਦੇ ਤੇ ਸਾਨੂੰ ਰਾਗਮਾਲਾ ਦਾ ਗਿਆਨ ਨਾ ਦਿੰਦੇ। ਮੰਨ ਲਓ ਸਾਡੇ ਕੋਲੇ ਕੋਈ ਹੋਰ ਧਰਮ ਦਾ ਆ ਕੇ ਕਹਿੰਦਾ ਵੀ ਤੁਸੀਂ ਰਾਗਾਂ ਦੇ ਵਿੱਚ ਬਾਣੀ ਤੇ ਪੜ੍ਹਦੇ ਆ ਤੇ ਤੁਹਾਨੂੰ ਰਾਗਾਂ ਬਾਰੇ ਕੋਈ ਗਿਆਨ ਹੈਗਾ ਕੀ ਹੈ, ਤੇ ਸਾਡੇ ਵਰਗਿਆਂ ਨੇ ਚੁੱਪ ਕਰ ਜਿਆ ਕਰਨਾ ਸੀ। ਸੋ ਸਾਡਾ ਗੁਰੂ ਪੂਰਾ ਸੀ, ਅਧੂਰਾ ਨਹੀਂ ਸੀ। ਪੂਰੇ ਕਾ ਕੀਆ ਸਭ ਕੁਛ ਪੂਰਾ। ਸੋ ਇਸ ਕਰਕੇ ਗੁਰੂ ਨੇ ਸਾਨੂੰ ਪੂਰਨ ਗਿਆਨ ਦਿੱਤਾ ਤੇ ਰਾਗਾਂ ਬਾਰੇ ਵੀ ਗਿਆਨ ਦਿੱਤਾ। ਇਸੇ ਕਰਕੇ ਰਾਗਮਾਲਾ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੀ ਸੀ। ਸੋ ਇਹ ਜੋ ਸਰੂਪ ਦੇ ਆਪ ਜੀ ਹੁਣ ਦਰਸ਼ਨ ਕਰਨ ਜਾ ਰਹੇ ਹੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਸੁਸ਼ੋਭਿਤ ਹੈ। ਤੇ ਜਦੋਂ ਵੀ ਦਰਬਾਰ ਸਾਹਿਬ ਜਲੌ ਲੱਗਦਾ ਆ ਜਾਂ ਕਿਸੇ ਗੁਰੂ ਸਾਹਿਬ ਜੀ ਦਾ ਗੁਰਪੁਰਬ ਹੁੰਦਾ ਤੇ ਦੀਵਾਲੀ ਵਾਲੇ ਦਿਨ ਇਹ ਸਰੂਪ ਦਾ ਪ੍ਰਕਾਸ਼ ਕੀਤਾ ਜਾਂਦਾ। ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਤ ਹੈ। 4 ਕਿੱਲੋ ਤਕਰੀਬਨ ਇਸ ਨੂੰ ਸੋਨਾ ਲੱਗਾ ਹੋਇਆ, ਸੋਨੇ ਦੀ ਜਿਲਦ ਹੈ।
ਇਸ ਸਰੂਪ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਤਤਕਰਾ ਬਹੁਤ ਸੋਹਣਾ ਲਿਖਿਆ। ਸਭ ਤੋਂ ਪਹਿਲਾਂ ਲਿਖਿਆ ਹੋਇਆ ਵੀ ਕਿੰਨੇ ਰਾਗ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਸਭ ਤੋਂ ਪਹਿਲਾਂ ਕਿਹੜੇ ਰਾਗ ਦੀ ਬਾਣੀ ਆਉਂਦੀ ਹੈ, ਇਸ ਤਰ੍ਹਾਂ ਲਿਖ ਕੇ ਫਿਰ ਬਾਬਾ ਜੀ ਨੇ ਲਿਖਿਆ ਜਿਵੇਂ ਸ਼੍ਰੀ ਰਾਗ ਦਾ ਤਤਕਰਾ ਤੇ ਸ਼ਬਦ ਜਿਹੜੇ ਨੇ ਉਹਨਾਂ ਦੀਆਂ ਪੰਕਤੀਆਂ ਵੀ ਕਿਹੜੇ ਕਿਹੜੇ ਅੰਗ ਤੇ ਕਿਹੜਾ ਕਿਹੜਾ ਸ਼ਬਦ ਆ। ਸੋ ਬਹੁਤ ਸੋਹਣਾ ਤਤਕਰਾ ਬਾਬਾ ਜੀ ਨੇ ਇਸ ਦੇ ਵਿੱਚ ਲਿਖਿਆ। ਆਪ ਜੀ ਦਰਸ਼ਨ ਕਰ ਰਹੇ ਹੋ ਤੇ ਵੇਖ ਰਹੇ ਹੋ। ਤੇ ਤਤਕਰੇ ਦੇ ਵਿੱਚ ਅਖੀਰ ਤੇ ਰਾਗਮਾਲਾ ਬਾਰੇ ਵੀ ਲਿਖਿਆ ਹੋਇਆ ਵੀ ਇੰਨੇ ਅੰਗ ਦੇ ਉੱਤੇ ਰਾਗਮਾਲਾ ਆ, 741 ਅੰਗ ਦੇ ਉੱਤੇ ਰਾਗਮਾਲਾ ਆ ਇਸ ਸਰੂਪ ਦੇ ਵਿੱਚ। ਸੋ ਇੱਥੇ ਹੁਣ ਆਪ ਜੀ ਇਸ ਸਰੂਪ ਦੇ ਆਰੰਭ ਤੋਂ ਦਰਸ਼ਨ ਕਰ ਰਹੇ ਹੋ, ਆਪ ਜੀ ਦੇਖ ਰਹੇ ਹੋ ਜਪਜੀ ਸਾਹਿਬ ਲਿਖਿਆ ਹੋਇਆ। ਤੇ ਪੁਰਾਤਨ ਸਰੂਪਾਂ ਦੇ ਵਿੱਚ ਜਿਵੇਂ ਪੰਕਤੀਆਂ ਤੋਂ ਬਾਅਦ ਦੋ ਡੰਡੀਆਂ ਆਉਂਦੀਆਂ ਨੇ, ਪੁਰਾਤਨ ਸਰੂਪ ਜਿਹੜੇ ਹੈਗੇ ਜਿਹੜਾ ਅਖੀਰਲਾ ਅੱਖਰ ਸਮਾਪਤ ਹੋ ਰਿਹਾ ਹੁੰਦਾ ਪੰਕਤੀ ਦਾ, ਉਹਦੇ ਨਾਲ ਹੀ ਜੋੜ ਕੇ ਡੰਡੀ ਪਾਈ ਹੁੰਦੀ ਆ। ਵੇਖਣ ਨੂੰ ਇੱਦਾਂ ਲੱਗਦਾ ਵੀ ਜਿਵੇਂ ਕੰਨਾ ਆ। ਤੇ ਉਦੋਂ ਅਗਲੀ ਡੰਡੀ ਆ ਜਿਹੜਾ ਉਦੋਂ ਅਗਲੀ ਪੰਕਤੀ ਦਾ ਪਹਿਲਾ ਅੱਖਰ ਸ਼ੁਰੂ ਹੋ ਰਿਹਾ ਉਹਦੇ ਅੱਗੇ ਪਾਈ ਹੁੰਦੀ ਆ। ਸੋ ਇਸ ਤਰ੍ਹਾਂ ਜਿਹੜੀਆਂ ਦੋ ਡੰਡੀਆਂ ਪੁਰਾਤਨ ਸਰੂਪਾਂ ਦੇ ਵਿੱਚ ਪਾਈਆਂ ਹੁੰਦੀਆਂ ਸੀਗੀਆਂ ਅੱਖਰਾਂ ਦੇ ਨਾਲ ਬਿਲਕੁਲ ਹੀ, ਕਿਉਂਕਿ ਲੜੀਵਾਰ ਸਰੂਪ ਸੀਗੇ, ਲੜੀਵਾਰ ਅੱਖਰ ਹੁੰਦੇ ਸੀਗੇ ਸਾਰੇ। ਇਸ ਸਰੂਪ ਦੇ ਵਿੱਚ ਬਾਬਾ ਜੀ ਨੇ ਜਿੱਥੇ ਰਾਗ ਸਮਾਪਤ ਹੁੰਦਾ ਉਹਦੇ ਥੱਲੇ ਜਿਵੇਂ ਆਪ ਜੀ ਖੱਬੇ ਹੱਥ ਦੇਖ ਰਹੇ ਹੋ ਕਾਫੀ ਅੰਗ ਖਾਲੀ ਸੀ, ਪਰ ਉਹ ਬਾਬਾ ਜੀ ਨੇ ਖਾਲੀ ਛੱਡ ਦਿੱਤਾ। ਤੇ ਜਿਹੜਾ ਅਗਲਾ ਰਾਗ ਆਰੰਭ ਹੋ ਰਿਹਾ, ਜਿਵੇਂ ਇਸ ਅੰਗ ਦੇ ਉੱਤੇ ਸਾਰੰਗ ਰਾਗ ਦੀ ਸਮਾਪਤੀ ਹੋ ਰਹੀ ਹੈ ਤੇ ਬਾਬਾ ਜੀ ਨੇ ਥੱਲੋਂ ਓਨਾ ਅੰਗ ਖਾਲੀ ਛੱਡ ਦਿੱਤਾ ਤੇ ਅਗਲੇ ਪਾਸੇ ਰਾਗ ਮਲਾਰ ਦੀ ਆਰੰਭਤਾ ਹੋ ਰਹੀ ਹੈ ਤੇ ਅਗਲਾ ਰਾਗ ਅਗਲੇ ਅੰਗ ਤੋਂ ਸ਼ੁਰੂ ਕੀਤਾ। ਇਸ ਤਰ੍ਹਾਂ ਕਈ ਥਾਵਾਂ 'ਤੇ ਕੀਤਾ। ਜੇ ਸੱਜੇ ਹੱਥ ਵੀ ਕੋਈ ਰਾਗ ਸਮਾਪਤ ਹੋ ਰਿਹਾ ਤੇ ਬਾਬਾ ਜੀ ਨੇ ਜਿਹੜਾ ਥੱਲੇ ਅੰਗ ਬਚ ਗਿਆ ਓਨਾ ਕੁ ਖਾਲੀ ਛੱਡ ਕੇ ਅਗਲੇ ਅੰਗ ਤੋਂ ਜਿਹੜਾ ਅਗਲਾ ਰਾਗ ਆਰੰਭ ਕੀਤਾ ਆ। ਤੇ ਦੂਸਰਾ ਜਿਹੜੇ ਪੁਰਾਤਨ ਸਰੂਪ ਨੇ ਇਹਨਾਂ ਦੇ ਵਿੱਚ ਜਿਵੇਂ ਲੜੀਵਾਰ ਬਾਣੀ ਹੋਣ ਕਰਕੇ ਜਿਵੇਂ ਆਹ ਪੰਕਤੀ ਆਪ ਜੀ ਦੇਖ ਰਹੇ ਹੋ ਦੂਜੀ ਲਾਈਨ ਦੇ ਵਿੱਚ ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ, ਇੱਥੇ ਅਵਸਥਾ ਥੱਥੇ ਤੋਂ ਬਾਅਦ ਭਾਵ ਕੰਨਾ ਪੂਰਾ ਨਹੀਂ ਆਇਆ, ਕਿਉਂਕਿ ਅੰਗ ਇੱਦਾਂ ਪਹਿਲਾਂ ਤਿਆਰ ਕੀਤੇ ਹੁੰਦੇ ਸੀ, ਸਾਈਡਾਂ 'ਤੇ ਡਿਜ਼ਾਇਨਿੰਗ ਪਹਿਲਾਂ ਤਿਆਰ ਕੀਤੀ ਹੁੰਦੀ ਸੀ। ਸੋ ਕੰਨਾ ਪੂਰਾ ਨਾ ਆਉਣ ਕਰਕੇ ਜਿਹੜਾ ਉਹ ਡਿਜ਼ਾਇਨਿੰਗ ਤੋਂ ਬਾਹਰ ਆਪ ਜੀ ਗੋਲ ਜਿਹਾ ਨਿਸ਼ਾਨ ਦੇਖ ਰਹੇ ਹੋ, ਇਹ ਕੰਨੇ ਦਾ ਵਾਚਕ ਆ ਵੀ ਭਾਵ ਇਹ ਥੱਥੇ ਨੂੰ ਕੰਨਾ ਲੱਗਣਾ, ਕਿਉਂਕਿ ਅਗਲੇ ਵਰਡ ਦੇ ਨਾਲ ਤੇ ਉਹ ਕੰਨਾ ਪਾਇਆ ਨਹੀਂ ਸੀ ਜਾ ਸਕਦਾ ਤੇ ਨਾ ਹੀ ਉਹ ਗੱਲ ਬਣਦੀ ਹੈ। ਸੋ ਇਸ ਤਰ੍ਹਾਂ ਇਹਨਾਂ ਪੁਰਾਤਨ ਸਰੂਪਾਂ ਦੇ ਵਿੱਚ ਕੰਨੇ ਦਾ ਇਹ ਨਿਸ਼ਾਨ ਹੁੰਦਾ ਆ ਜਿੱਥੇ ਕਿਤੇ ਇੱਦਾਂ ਨਿਸ਼ਾਨ ਬਣਿਆ ਹੋਵੇ। ਤੇ ਤੀਜੀ ਲਾਈਨ ਦੇ ਵਿੱਚ ਆਪ ਜੀ ਦੇਖ ਰਹੇ ਹੋ ਕਰਨੋ ਹੁਤੋ ਸੋ ਨਾ ਕੀਓ, ਇੱਥੇ ਕੱਕੇ ਨੂੰ ਬਿਹਾਰੀ ਆ। ਸੋ ਬਿਲਕੁਲ ਡੈਡ ਐਂਡ ਤੇ ਭਾਵ ਜਾਣ ਕਰਕੇ ਪੰਕਤੀ ਸੋ ਬਿਹਾਰੀ ਇੱਦਾਂ ਲੰਮੀ ਕਰਕੇ ਬਾਹਰ ਨੂੰ ਪਾਈ ਗਈ ਆ। ਸੋ ਇਹ ਬਿਹਾਰੀ ਦਾ ਵਾਚਕ ਆ।
ਤੇ ਅਖੀਰ ਤੇ ਆਪ ਜੀ ਇੱਥੇ ਦਰਸ਼ਨ ਕਰ ਰਹੇ ਹੋ, 741 ਅੰਗ ਦੇ ਉੱਤੇ ਰਾਗਮਾਲਾ ਵੀ ਸੁਭਾਇਮਾਨ ਹੈ ਇਸ ਸਰੂਪ ਦੇ ਵਿੱਚ। ਤੇ ਇਸ ਸਰੂਪ ਦੇ 741 ਪੱਤਰੇ ਹਨ। ਜੇ ਅੱਜ ਕੱਲ੍ਹ ਦੇ ਵਾਂਗੂ ਗਿਣਨਾ ਹੋਵੇ, ਸੱਜੇ ਹੱਥ ਵੀ ਗਿਣਤੀ, ਖੱਬੇ ਹੱਥ ਵੀ ਗਿਣਤੀ ਜਿੱਦਾਂ ਲਿਖੀ ਹੁੰਦੀ ਆ, 1482 ਅੰਗ ਬਣਦੇ ਆ। ਤੇ ਸੋ ਇੱਕ ਵਾਰੀ ਫਿਰ ਰਿਪੀਟ ਕਰ ਦੇਵਾਂ, ਪੁਰਾਤਨ ਸਰੂਪਾਂ ਦੇ ਵਿੱਚ ਕੋਈ ਅੰਗਾਂ ਦੀ ਲਿਮਟ ਨਹੀਂ ਸੀ ਹੁੰਦੀ ਕਿਉਂਕਿ ਹੱਥ ਲਿਖਤ ਸਰੂਪ ਹੁੰਦੇ ਸਨ। ਅੱਜ ਕੱਲ੍ਹ ਜਿਹੜੀ ਗਿਣਤੀ ਆ ਉਹ ਪ੍ਰਿੰਟਿੰਗ ਹੋਣ ਕਰਕੇ ਲਿਮਟ ਦੇ ਵਿੱਚ ਆ ਵੀ 1430 ਅੰਗ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ। ਤੇ ਬਾਕੀ ਪਿਆਰਿਓ, ਜਦੋਂ ਆਪਣੇ ਕੋਲੇ ਇੰਨੇ ਸਬੂਤ ਮੌਜੂਦ ਹਨ ਕਿ ਰਾਗਮਾਲਾ ਗੁਰੂ ਕੀ ਬਾਣੀ ਹੈ, ਤੇ ਫਿਰ ਪੰਥ ਦੇ ਵਿੱਚ ਜਿਹੜੇ ਵਿਵਾਦ ਪਾਉਂਦੇ ਆ, ਬਿਨਾਂ ਵਜ੍ਹਾ ਹੀ ਵਿਵਾਦ ਪਾਉਂਦੇ ਆ। ਵੈਸੇ ਤੇਜਾ ਸਿੰਘ ਭਸੌੜ ਨੇ ਇਹ ਕੰਮ ਸ਼ੁਰੂ ਕੀਤਾ ਸੀ। ਅਗਰ ਉਹਨਾਂ ਦੇ ਮਗਰ ਲੱਗ ਕੇ ਕੋਈ ਜਥੇਬੰਦੀ ਜਾਂ ਕੁਝ ਲੋਕ ਇੱਦਾਂ ਸੋਚਦੇ ਆ ਤੇ ਸਾਨੂੰ ਉਹਨਾਂ ਦੇ ਮਗਰ ਲੱਗ ਕੇ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਦੇ ਵਿੱਚ ਜਿਹੜੀ ਇਹ ਗੱਲ ਲਿਖੀ ਹੋਈ ਆ ਜੀ, ਸਥਾਨਕ ਮਰਜ਼ਾਦਾ ਅਨੁਸਾਰ ਭੋਗ ਪਾਇਆ ਜਾਵੇ, ਜੇ ਕਿਸੇ ਦਾ ਜੀਅ ਕਰਦਾ ਕਹਿਣ ਤੋਂ ਭਾਵ ਪੜ੍ਹ ਲਵੇ, ਜਿੱਥੇ ਨਹੀਂ ਪੜ੍ਹੀ ਜਾਂਦੀ ਨਾ ਪੜ੍ਹੇ। ਸੋ ਇਹ ਗੱਲ ਸਾਨੂੰ ਕੱਟ ਕੇ ਬਿਲਕੁਲ ਡਟ ਕੇ ਇਹ ਹੁਕਮਨਾਮਾ ਜਾਰੀ ਕਰਨਾ ਚਾਹੀਦਾ ਤਖਤਾਂ ਤੋਂ ਕਿ ਰਾਗਮਾਲਾ ਗੁਰੂ ਕੀ ਬਾਣੀ ਹੈ, ਕਿਉਂਕਿ ਤੇਜਾ ਸਿੰਘ ਭਸੌੜ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਛੇਕਿਆ ਗਿਆ ਸੀਗਾ ਤੇ ਉਹਦੇ ਤੋਂ ਬਾਅਦ ਫਿਰ ਅਨੰਦਪੁਰ ਸਾਹਿਬ ਤੋਂ ਵੀ ਹੁਕਮਨਾਮਾ ਜਾਰੀ ਹੋਇਆ, ਪਟਨਾ ਸਾਹਿਬ ਤੋਂ ਵੀ ਤੇ ਹਜ਼ੂਰ ਸਾਹਿਬ ਤੋਂ ਵੀ ਹੁਕਮਨਾਮੇ ਜਾਰੀ ਕਰਕੇ ਤੇਜਾ ਸਿੰਘ ਭਸੌੜ ਨੂੰ ਪੰਥ 'ਚੋਂ ਛੇਕਿਆ ਗਿਆ ਸੀਗਾ। ਸੋ ਐਸੀਆਂ ਜਿਹੜੀਆਂ ਦੁਬਿਧਾ ਹਨ, ਬਿਨਾਂ ਵਜ੍ਹਾ ਪੰਥ ਦੇ ਵਿੱਚ ਪਾਈਆਂ ਹੋਈਆਂ ਹਨ, ਇਹਨਾਂ ਨੂੰ ਖਤਮ ਕਰਨਾ ਚਾਹੀਦਾ। ਤੇ ਜਦੋਂ ਇਹ ਜੋ ਬਾਬਾ ਦੀਪ ਸਿੰਘ ਜੀ ਦੇ ਹੱਥ ਲਿਖਤ ਸਰੂਪ ਹਨ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਮਦਮਾ ਸਾਹਿਬ ਗਏ ਸਨ, ਕਿਉਂਕਿ ਅਨੰਦਪੁਰ ਸਾਹਿਬ ਗੁਰੂ ਸਾਹਿਬ ਜੀ ਨੇ ਸਿੰਘਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਆਪ ਜੀ ਨੂੰ ਗੁਰਬਾਣੀ ਦੇ ਅਰਥ ਪੜ੍ਹਾਵਾਂਗੇ, ਤੇ ਉੱਥੇ ਜਦੋਂ ਗਏ ਤੇ ਉੱਥੇ ਜਾ ਕੇ 25 ਸਿੰਘਾਂ ਨੂੰ ਭੇਜਿਆ ਗਿਆ ਸੀ ਧੀਰ ਮਲੀਆਂ ਦੇ ਕੋਲ। ਮੈਂ ਸ਼ਾਰਟ ਦੇ ਵਿੱਚ ਛੇਤੀ ਨਾਲ ਸੁਣਾ ਦੇਵਾਂ ਕਿ ਸਰੂਪ ਲੈ ਕੇ ਆਓ। ਉਹਨਾਂ ਨੇ ਦੇਣ ਤੋਂ ਇਨਕਾਰ ਕਰ ਦਿੱਤੀ ਤੇ ਨਾਲ ਤਾਅਨਾ ਮਾਰਿਆ ਕਿ ਜੇ ਗੁਰੂ ਗੋਬਿੰਦ ਸਿੰਘ ਜੀ ਉਸੇ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਆ ਤੇ ਉਹ ਸਾਰੀ ਗੁਰਬਾਣੀ ਆਪ ਕਿਉਂ ਨਹੀਂ ਰਚ ਲੈਂਦੇ। ਫਿਰ ਗੁਰੂ ਸਾਹਿਬ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਲਾ ਕੇ ਉੱਥੇ ਦਮਦਮਾ ਸਾਹਿਬ ਸਾਰੀ ਬਾਣੀ ਆਪ ਉਚਾਰੀ, ਨਾਲੇ ਅਰਥ ਪੜ੍ਹਾਏ ਸਿੰਘਾਂ ਨੂੰ, ਤੇ ਬਾਬਾ ਦੀਪ ਸਿੰਘ ਜੀ ਦੀ ਡਿਊਟੀ ਲਾਈ ਸ਼ਾਹੀ ਦਾ ਇੰਤਜ਼ਾਮ ਕਰਨ ਦੀ ਤੇ ਪੇਪਰ ਦਾ ਇੰਤਜ਼ਾਮ ਕਰਨ ਦੀ। ਇਹ ਸਾਰੀ ਬਾਬਾ ਦੀਪ ਸਿੰਘ ਜੀ ਦੀ ਡਿਊਟੀ ਸੀ। ਤੇ ਉਹ ਅਰਥ ਪੜ੍ਹਾ ਕੇ ਤੇ ਗੁਰਬਾਣੀ ਲਿਖਾ ਕਰਕੇ ਬਾਬਾ ਦੀਪ ਸਿੰਘ ਜੀ ਦੀ ਡਿਊਟੀ ਲਾਈ ਕਿ ਦਮਦਮਾ ਸਾਹਿਬ ਪ੍ਰਚਾਰ ਕਰਨਾ, ਤੇ ਭਾਈ ਮਨੀ ਸਿੰਘ ਜੀ ਨੂੰ ਸ਼੍ਰੀ ਹਰਿਮੰਦਰ ਸਾਹਿਬ ਗ੍ਰੰਥੀ ਵਜੋਂ ਥਾਪਿਆ, ਭੇਜਿਆ। ਤੇ ਬਾਬਾ ਜੀ ਨੇ ਦਮਦਮਾ ਸਾਹਿਬ ਵਿਖੇ ਰਹਿ ਕਰਕੇ ਚਾਰ ਸਰੂਪ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਲਿਖੇ ਸਨ ਉਤਾਰੇ ਕੀਤੇ, ਜੋ ਬਾਣੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਪਾਸੋਂ ਲਿਖਵਾਈ ਸੀ, ਤੇ ਚਾਰੇ ਤਖਤਾਂ ਤੇ ਉਹ ਸੁਸ਼ੋਭਿਤ ਨੇ। ਇੱਕ ਸ਼੍ਰੀ ਅਕਾਲ ਤਖਤ ਸਾਹਿਬ ਤੇ, ਇੱਕ ਸ਼੍ਰੀ ਦਮਦਮਾ ਸਾਹਿਬ, ਇੱਕ ਸ਼੍ਰੀ ਪਟਨਾ ਸਾਹਿਬ ਤੇ ਇੱਕ ਸ੍ਰੀ ਹਜ਼ੂਰ ਸਾਹਿਬ। ਜੋ ਹਜ਼ੂਰ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਸਰੂਪ ਸੁਸ਼ੋਭਿਤ ਹੈ, ਉਸ ਦਾ ਪ੍ਰਕਾਸ਼ ਉੱਥੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਤਾ ਗੱਦੀ ਵਾਲੇ ਦਿਨ ਹੀ ਕੀਤਾ ਜਾਂਦਾ ਆ। ਸੋ ਭਾਵ ਕੱਲ੍ਹ ਨੂੰ ਗੁਰਤਾ ਗੱਦੀ ਦਿਵਸ ਹੈ ਤੇ ਜਿਹੜੀਆਂ ਸੰਗਤਾਂ ਉੱਥੇ ਹਨ, ਜੇ ਉਹ ਇਹ ਵੀਡੀਓ ਵੇਖ ਰਹੀਆਂ ਹਨ ਤੇ ਉਸ ਸਰੂਪ ਦੇ ਉਹ ਦਰਸ਼ਨ ਉੱਥੇ ਕਰ ਸਕਦੇ ਹਨ, ਦਰਸ਼ਨ ਉਹਨਾਂ ਨੂੰ ਪ੍ਰਾਪਤ ਹੋਣਗੇ। ਤੇ ਇੱਕ ਸਰੂਪ ਬਾਬਾ ਦੀਪ ਸਿੰਘ ਜੀ ਨੇ ਅਰਬੀ ਦੇ ਵਿੱਚ ਲਿਖ ਕੇ ਅਰਬ ਦੇਸ਼ ਨੂੰ ਵੀ ਭੇਜਿਆ ਸੀਗਾ। ਸੋ ਸਿੱਖ ਪੰਥ ਨੂੰ ਬਾਬਾ ਦੀਪ ਸਿੰਘ ਜੀ ਦੀ ਬਹੁਤ ਵੱਡੀ ਦੇਣ ਹੈ। ਤੇ ਅੱਜ ਕੱਲ੍ਹ ਜਿੰਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਛਪਦੇ ਹਨ, ਉਹਨਾਂ ਦੀ ਜਿਹੜੀ ਸੁਧਾਈ ਹੈ ਉਹ ਜ਼ਿਆਦਾਤਰ ਬਾਬਾ ਦੀਪ ਸਿੰਘ ਜੀ ਵਾਲੇ ਸਰੂਪਾਂ ਦੇ ਨਾਲ ਮੈਚ ਕਰਕੇ ਕੀਤੀ ਜਾਂਦੀ ਹੈ ਕਿ ਬਿਲਕੁਲ ਉਹੀ ਬਾਣੀ ਹੈ, ਕੋਈ ਅੱਖਰ ਵਾਧਾ ਘਾਟਾ ਨਾ ਹੋਵੇ। ਤੇ ਸਾਰਿਆਂ ਨੂੰ ਦਾਸ ਵੱਲੋਂ ਬੇਨਤੀ ਹੈ ਕਿ ਹਰ ਕਿਸੇ ਸਿੱਖ ਦੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਜਾਵੇ। ਟੀਵੀ ਚੈਨਲਾਂ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਹਰ ਕਿਸੇ ਮੀਡੀਆ ਦੇ ਟੀਵੀ ਚੈਨਲ 'ਤੇ ਵੀਡੀਓ ਜ਼ਰੂਰ ਦਿਖਾਈ ਜਾਵੇ, ਜੋ ਕਿ ਸੰਗਤਾਂ ਦਰਸ਼ਨ ਕਰਕੇ ਲਾਹਾ ਪ੍ਰਾਪਤ ਕਰ ਸਕਣ ਅਤੇ ਸੱਚਾਈ ਤੋਂ ਜਾਣੂ ਹੋ ਸਕਣ। ਤਖਤ ਸ੍ਰੀ ਹਜ਼ੂਰ ਸਾਹਿਬ ਜੀ ਵਿਖੇ ਪੰਜਾਂ ਸਿੰਘਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਖਿਲਾਰ ਕਰਕੇ ਤੇ ਭਾਈ ਮਨੀ ਸਿੰਘ ਜੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਖਿਲਾਰ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗੁਰਤਾ ਗੱਦੀ ਦਿੱਤੀ ਸੀ। ਤੇ ਉਹ ਪੰਜਾਂ ਸਿੰਘਾਂ ਦੇ ਵਿੱਚ ਸੀਗੇ ਪਿਆਰੇ ਭਾਈ ਧਰਮ ਸਿੰਘ ਜੀ, ਬਾਕੀ ਦੇ ਪਿਆਰੇ ਉਸ ਵੇਲੇ ਸ਼ਹੀਦ ਹੋ ਚੁੱਕੇ ਸਨ। ਸੋ ਦੂਜੇ ਸਨ ਬਾਬਾ ਦੀਪ ਸਿੰਘ ਜੀ, ਜੋ ਕਿ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਸਨ, ਤੇ ਤੀਜੇ ਸਨ ਬਾਬਾ ਗੁਰਬਖਸ਼ ਸਿੰਘ ਜੀ, ਜਿਨ੍ਹਾਂ ਦਾ ਬੁੰਗਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਪਿੱਛੇ ਬਣਿਆ ਹੋਇਆ, ਜੋ ਕਿ ਦਮਦਮੀ ਟਕਸਾਲ ਦੇ ਦੂਜੇ ਮੁਖੀ ਸਨ। ਤੇ ਚੌਥੇ ਸਨ ਭਾਈ ਹਰ ਸਿੰਘ ਜੀ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਡਾਇਰੀ ਰੋਜ਼ ਲਿਖਿਆ ਕਰਦੇ ਸਨ। ਤੇ ਪੰਜਵੇਂ ਸਨ ਭਾਈ ਸੰਤੋਖ ਸਿੰਘ ਜੀ, ਜੋ ਕਿ ਹਜ਼ੂਰ ਸਾਹਿਬ ਸੇਵਾਦਾਰ ਰਹੇ ਸਨ। ਤੇ ਇਹ ਵੀਡੀਓ ਵੀ ਪੰਜਾਂ ਸਿੰਘਾਂ ਦੇ ਸਹਿਯੋਗ ਨਾਲ ਹੀ ਬਣੀ ਹੈ, ਜੋ ਆਪ ਜੀ ਨੇ ਸਭ ਤੋਂ ਪਹਿਲਾਂ ਸ੍ਰੀ ਪਟਨਾ ਸਾਹਿਬ ਵਾਲੇ ਸਰੂਪ ਦੇ ਦਰਸ਼ਨ ਕੀਤੇ ਸਨ, ਜਿਸ ਦੇ ਵਿੱਚ ਮਹੱਲਾ ਦਸਵਾਂ ਵੀ ਲਿਖਿਆ ਹੋਇਆ। ਉਹ ਭਾਈ ਸਤਨਾਮ ਸਿੰਘ ਜੀ ਨੇ ਪਟਨਾ ਸਾਹਿਬ ਜੀ ਦੇ ਜਥੇਦਾਰ ਸਾਹਿਬ ਨਾਲ ਗੱਲ ਕਰਕੇ ਇਹ ਉਪਰਾਲਾ ਕੀਤਾ ਸੀ ਫੋਟੋਆਂ ਪ੍ਰਾਪਤ ਕਰਨ ਦਾ, ਤੇ ਭਾਈ ਚਰਨਜੀਤ ਸਿੰਘ ਜੀ ਨੇ ਪਟਨਾ ਸਾਹਿਬ ਜਾ ਕਰਕੇ ਇਹ ਸੇਵਾ ਕੀਤੀ, ਉਹ ਫੋਟੋਆਂ ਪ੍ਰਾਪਤ ਕਰਕੇ ਦਾਸ ਨੂੰ ਭੇਜੀਆਂ। ਤੇ ਦੂਜਾ ਜੋ ਭਾਈ ਦਇਆ ਸਿੰਘ ਜੀ ਦਾ ਹੱਥ ਲਿਖਤ ਸਰੂਪ ਹਜ਼ੂਰ ਸਾਹਿਬ ਤੋਂ ਆਪ ਜੀ ਨੇ ਦਰਸ਼ਨ ਕੀਤੇ ਹਨ, ਉਹ ਭਾਈ ਜੰਗਬੀਰ ਸਿੰਘ ਜੀ ਨੇ ਫੋਟੋਆਂ ਖਿੱਚ ਕੇ ਭੇਜੀਆਂ ਸਨ, ਜੋ ਕਿ ਇਸ ਵੇਲੇ ਸ੍ਰੀ ਹਜ਼ੂਰ ਸਾਹਿਬ ਵਿਖੇ ਕਥਾ ਦੀ ਸੇਵਾ ਨਿਭਾ ਰਹੇ ਹਨ। ਤੇ ਤੀਜਾ ਜੋ ਆਪ ਜੀ ਨੇ ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਤ ਸਰੂਪ, ਜੋ ਕਿ ਦਮਦਮਾ ਸਾਹਿਬ ਸੁਸ਼ੋਭਿਤ ਹੈ, ਉਸ ਦੀਆਂ ਫੋਟੋਆਂ ਪ੍ਰਾਪਤ ਕਰਨ ਦਾ ਉਪਰਾਲਾ ਗਿਆਨੀ ਭਾਈ ਸਾਹਿਬ ਸਿੰਘ ਜੀ ਨੇ ਕੀਤਾ ਸੀ। ਜੋ ਆਪ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਵਾਲੇ ਬਾਬਾ ਦੀਪ ਸਿੰਘ ਜੀ ਦੇ ਹੱਥ ਲਿਖਤ ਸਰੂਪ ਦੇ ਦਰਸ਼ਨ ਕੀਤੇ ਹਨ, ਉਸ ਦੀਆਂ ਫੋਟੋਆਂ ਪ੍ਰਾਪਤ ਕਰਨ ਦਾ ਉਪਰਾਲਾ ਦਾਸ ਨੇ ਕੀਤਾ ਸੀਗਾ। ਦਾਸ ਜਸਵਿੰਦਰ ਸਿੰਘ, ਕੈਲੀਫੋਰਨੀਆ, USA ਤੋਂ। ਤੇ ਜੇ ਕਿਸੇ ਨੇ ਵੀਡੀਓ ਕਲੀਅਰ ਕੁਆਲਿਟੀ ਦੇ ਵਿੱਚ ਵੇਖਣੀ ਹੋਵੇ ਤੇ ਤੁਸੀਂ YouTube ਤੇ ਸਰਚ ਕਰ ਸਕਦੇ ਹੋ JASS78। ਸੋ ਉੱਥੇ ਮੇਰਾ ਚੈਨਲ ਆ ਜਾਏਗਾ ਤੇ ਆਪ ਜੀ ਕਲੀਅਰ ਕੁਆਲਿਟੀ ਦੇ ਵਿੱਚ ਵੀਡੀਓ ਦੇਖ ਸਕਦੇ ਹੋ, ਕਿਉਂਕਿ ਗੁਰਬਾਣੀ ਦੇ ਅੱਖਰਾਂ ਦੇ ਚੰਗੀ ਤਰ੍ਹਾਂ ਫੇਰ ਹੀ ਆਪ ਜੀ ਨੂੰ ਦਰਸ਼ਨ ਹੋਣਗੇ। ਜਾਂ ਕਿਸੇ ਚੈਨਲ ਨੇ ਵੀ ਜੇ ਇਹ ਵੀਡੀਓ ਵਿਖਾਉਣੀ ਹੋਵੇ ਤੇ YouTube ਤੋਂ ਕਲੀਅਰ ਕੁਆਲਿਟੀ ਵਾਲੀ ਵੀਡੀਓ ਪ੍ਰਾਪਤ ਕਰ ਸਕਦੇ ਹਨ। ਤੇ ਹੋਰ ਵੀ ਜਿਨ੍ਹਾਂ ਸਿੰਘਾਂ ਦਾ ਸਹਿਯੋਗ ਹੋਇਆ, ਸਾਰਿਆਂ ਦਾ ਧੰਨਵਾਦ ਤੇ ਵੇਖਣ ਵਾਲਿਆਂ ਦਾ ਵੀ ਧੰਨਵਾਦ। ਤੇ ਬੋਲਦਿਆਂ ਤੋਂ ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ ਤੇ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।